ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਚੈਨਲ ਹਰਪ੍ਰੀਤ ਤੇ। ਅੱਜ ਅਸੀਂ ਗੱਲ ਕਰਾਂਗੇ Atheism, ਇਸ ਦੀ ਸੋਚ, ਇਸ ਦੀ ਦਾਰਸ਼ਨਿਕ ਜੜ੍ਹਾਂ ਤੇ ਇਹ ਕਿਵੇਂ ਮਨੁੱਖੀ ਇਤਿਹਾਸ ਦਾ ਹਿੱਸਾ ਬਣੀ। ਤਾਂ ਚਲੋ ਇਸ ਯਾਤਰਾ ਨੂੰ ਸ਼ੁਰੂ ਕਰਦੇ ਹਾਂ। Atheism ਸ਼ਬਦ ਦੀ ਜੜ ਯੂਨਾਨੀ ਭਾਸ਼ਾ ਵਿੱਚੋਂ ਆਉਂਦੀ ਹੈ। ਇਹ ਐਥੀਓਸ ਤੋਂ ਬਣਿਆ ਹੈ, ਜਿੱਥੇ ਇਹ ਦਾ ਮਤਲਬ ਹੈ ਬਿਨਾਂ ਅਤੇ ਥੀਓਸ ਦਾ ਅਰਥ ਹੈ ਭਗਵਾਨ। ਇਸ ਲਈ ਐਥੀਓਸ ਦਾ ਸਿੱਧਾ ਅਰਥ ਬਣਦਾ ਹੈ ਭਗਵਾਨ ਤੋਂ ਬਿਨਾਂ ਜਾਂ ਉਹ ਮਨੁੱਖ ਜੋ ਕਿਸੇ ਈਸ਼ਵਰ ਵਿੱਚ ਵਿਸ਼ਵਾਸ ਨਹੀਂ ਰੱਖਦਾ। ਇਤਿਹਾਸ ਦੇ ਲੰਮੇ ਦਰਿਆ ਵਿੱਚ ਮਨੁੱਖ ਨੇ ਹਮੇਸ਼ਾ ਆਪਣੀ ਜ਼ਿੰਦਗੀ, ਕੁਦਰਤ, ਮੌਤ ਤੇ ਜਗਤ ਦੇ ਭੇਦਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਕਈ ਕੌਮਾਂ ਵਿੱਚ ਪ੍ਰਭੂਆਂ ਦੀ ਕਲਪਨਾ ਹੋਈ, ਕਈਆਂ ਨੇ ਰਿਵਾਇਤਾਂ ਬਣਾਈਆਂ, ਕਈਆਂ ਨੇ ਆਪਣੀ ਧਾਰਮਿਕ ਭੂਮਿਕਾ ਨੂੰ ਬਣਾਇਆ। ਪਰ ਇਸ ਯਾਤਰਾ ਦੇ ਨਾਲ-ਨਾਲ ਇੱਕ ਹੋਰ ਸੋਚ ਵੀ ਚੱਲਦੀ ਆਈ, ਇੱਕ ਐਸੀ ਦ੍ਰਿਸ਼ਟੀ ਜੋ ਕਹਿੰਦੀ ਸੀ ਕਿ ਜਗਤ ਨੂੰ ਸਮਝਣ ਲਈ ਕਿਸੇ ਅਲੌਕਿਕ ਤਾਕਤ ਦੀ ਲੋੜ ਨਹੀਂ ਹੈ। ਇਹ ਸੀ Atheism, ਜਿਸ ਦਾ ਅਰਥ ਹੈ ਪ੍ਰਭੂ ਜਾਂ ਰੱਬ ਦੇ ਅਸਤਿਤਵ ਤੇ ਵਿਸ਼ਵਾਸ ਨਾ ਰੱਖਣਾ। Atheism ਦਾ ਆਰੰਭ ਕਿਸੇ ਇੱਕ ਸਥਾਨ ਤੋਂ ਨਹੀਂ ਹੋਇਆ। ਇਹ ਸਮੇਂ-ਸਮੇਂ ਤੇ ਵੱਖ-ਵੱਖ ਰੂਪਾਂ ਵਿੱਚ ਸਾਹਮਣੇ ਆਉਂਦਾ ਰਿਹਾ, ਕਦੇ ਕਿਸੇ ਫਿਲਾਸਫਰ ਦੇ ਸ਼ਬਦਾਂ ਵਿੱਚ, ਕਦੇ ਕਿਸੇ ਕਵੀ ਦੀ ਰਚਨਾ ਵਿੱਚ, ਕਦੇ ਕਿਸੇ ਵਿਦਵਾਨ ਦੀ ਦਲੀਲ ਵਿੱਚ। ਜਿਵੇਂ-ਜਿਵੇਂ ਮਨੁੱਖ ਤਰਕ, ਵਿਗਿਆਨ ਤੇ ਅਨੁਭਵ ਦੇ ਖੇਤਰ ਵਿੱਚ ਅੱਗੇ ਵਧਿਆ, Atheism ਦੀ ਗੂੰਜ ਵੀ ਵੱਧਦੀ ਗਈ। ਇਸ ਕਹਾਣੀ ਦੀ ਸ਼ੁਰੂਆਤ ਉਸ ਜਗ੍ਹਾ ਤੋਂ ਹੁੰਦੀ ਹੈ ਜਿੱਥੇ ਸਭ ਤੋਂ ਪਹਿਲੇ ਦਰਸ਼ਨ ਸ਼ਾਸਤਰੀਆਂ ਨੇ ਜੀਵਨ ਦੇ ਸਵਾਲ ਉਠਾਏ। ਪ੍ਰਾਚੀਨ ਯੂਨਾਨ ਦੇ ਕੁਝ ਵਿਚਾਰਕ, ਜਿਵੇਂ ਡੈਮੋਕ੍ਰੇਟਸ ਜਾਂ ਐਪੀਕਿਊਰਸ, ਇਹ ਕਹਿੰਦੇ ਸਨ ਕਿ ਜਗਤ ਕੁਦਰਤੀ ਤੱਤਾਂ ਨਾਲ ਬਣਿਆ ਹੈ। ਉਹ ਕੁਦਰਤ ਤੋਂ ਬਾਹਰ ਕੋਈ ਅਲੌਕਿਕ ਤਾਕਤ ਨਹੀਂ ਲੱਭਦੇ ਸਨ। ਉਹ ਇਹ ਨਹੀਂ ਕਹਿੰਦੇ ਸੀ ਕਿ ਪ੍ਰਭੂ ਨਹੀਂ, ਪਰ ਇਹ ਜ਼ਰੂਰ ਕਹਿੰਦੇ ਸਨ ਕਿ ਸੰਸਾਰ ਨੂੰ ਸਮਝਣ ਲਈ ਸਾਨੂੰ ਪਹਿਲਾਂ ਕੁਦਰਤੀ ਕਾਰਨ ਤੇ ਤਰਕ ਦੀ ਲੋੜ ਹੈ, ਨਾ ਕਿ ਡਰ ਜਾਂ ਅੰਧ ਵਿਸ਼ਵਾਸ ਦੀ। ਇਹ ਦ੍ਰਿਸ਼ਟੀ ਅੱਗੇ ਜਾ ਕੇ ਨਿਸ਼ਵਾਦੀ ਤਰਕ ਦੀ ਨੀਂਹ ਬਣੀ, ਇੱਕ ਐਸੀ ਨੀਂਹ ਜੋ ਕਹਿੰਦੀ ਹੈ ਕਿ ਸਵਾਲ ਪੁੱਛਣਾ, ਸ਼ੱਕ ਕਰਨਾ ਤੇ ਤਰਕ ਨਾਲ ਸੱਚ ਦੀ ਖੋਜ ਕਰਨਾ ਬਿਲਕੁਲ ਕੁਦਰਤੀ ਗੱਲ ਹੈ। ਜਿਵੇਂ-ਜਿਵੇਂ ਇਤਿਹਾਸ ਅੱਗੇ ਵਧਦਾ ਹੈ, ਮਨੁੱਖ ਜੰਗਲਾਂ ਤੋਂ ਬਾਹਰ ਕਸਬਿਆਂ ਤੇ ਸ਼ਹਿਰਾਂ ਵਿੱਚ ਆ ਜਾਂਦਾ ਹੈ। ਵਿਗਿਆਨ ਦਾ ਦੌਰ ਸ਼ੁਰੂ ਹੋਇਆ। ਖਗੋਲ ਸ਼ਾਸਤਰ, ਜੀਵ ਵਿਗਿਆਨ, ਗਣਿਤ, ਚਿਕਿਤਸਾ, ਇਹ ਸਭ ਖੇਤਰ ਮਨੁੱਖ ਦੇ ਸਮਝ ਦੇ ਦਰਵਾਜ਼ੇ ਖੋਲ੍ਹਦੇ ਗਏ। ਜਿਵੇਂ-ਜਿਵੇਂ ਕੁਦਰਤ ਦੇ ਭੇਦ ਵਿਗਿਆਨ ਨਾਲ ਖੁੱਲ੍ਹਦੇ ਗਏ, ਉਹ ਖੇਤਰ ਜਿਨ੍ਹਾਂ ਨੂੰ ਪਹਿਲਾਂ ਅਲੌਕਿਕ ਮੰਨਿਆ ਜਾਂਦਾ ਸੀ, ਤਰਕ ਨਾਲ ਸਮਝ ਵਿੱਚ ਆਉਣ ਲੱਗੇ। ਇਹ ਉਹ ਮੋੜ ਸੀ ਜਿੱਥੇ Atheism ਨੇ ਆਪਣੇ ਲਈ ਇੱਕ ਨਵੀਂ ਜਗ੍ਹਾ ਬਣਾਈ। ਹੁਣ ਇਹ ਕੋਈ ਬਗਾਵਤੀ ਵਿਚਾਰ ਨਹੀਂ ਸੀ, ਨਾ ਹੀ ਕੋਈ ਗੁਪਤ ਸੋਚ। ਇਹ ਇੱਕ ਬੌਧਿਕ ਖੋਜ ਸੀ, ਇੱਕ ਪ੍ਰਸ਼ਨ ਕਿ ਜੇ ਜਗਤ ਦੇ ਜ਼ਿਆਦਾਤਰ ਭੇਦ ਕੁਦਰਤੀ ਨਿਯਮਾਂ ਨਾਲ ਸਮਝ ਆ ਸਕਦੇ ਹਨ, ਤਾਂ ਕੀ ਪ੍ਰਭੂ ਦੇ ਅਸਤਿਤਵ ਦਾ ਸਬੂਤ ਵੀ ਤਰਕ ਨਾਲ ਮਿਲ ਸਕਦਾ ਹੈ?
ਇਹ ਸੋਚ ਫਿਲਾਸਫਰਾਂ, ਵਿਗਿਆਨੀਆਂ, ਕਵੀਆਂ ਤੇ ਲੇਖਕਾਂ ਵਿੱਚ ਫੈਲਦੀ ਚਲੀ ਗਈ ਅਤੇ ਜਿਵੇਂ-ਜਿਵੇਂ ਸਮਾਜ ਵਿੱਚ ਸਿੱਖਿਆ ਵਧੀ, ਲੋਕਾਂ ਨੇ ਧਰਮ ਨਾਲ-ਨਾਲ ਸ਼ੱਕ ਕਰਨਾ ਵੀ ਸਿੱਖਿਆ। ਸ਼ੱਕ ਕਰਨਾ ਨਕਾਰਾਤਮਕ ਗੱਲ ਨਹੀਂ, ਇਹ ਉਹ ਚਿੰਗਾਰੀ ਸੀ ਜਿਸ ਨਾਲ ਮਨੁੱਖ ਨੇ ਸੱਚ ਦੇ ਦਰਵਾਜ਼ੇ ਖੋਲ੍ਹੇ। ਪਰ Atheism ਕੇਵਲ ਰੱਬ ਨਹੀਂ ਕਹਿ ਦੇਣ ਦਾ ਨਾਮ ਨਹੀਂ ਹੈ। ਇਹ ਇੱਕ ਡੂੰਘੀ ਵਿਚਾਰਧਾਰਾ ਹੈ ਜੋ ਕਹਿੰਦੀ ਹੈ ਕਿ ਮਨੁੱਖ ਦੀ ਜ਼ਿੰਮੇਵਾਰੀ ਮਨੁੱਖ ਦੇ ਹੀ ਹੱਥ ਵਿੱਚ ਹੈ। ਇਸ ਵਿਚਾਰ ਦਾ ਕੇਂਦਰ ਬਿੰਦੂ ਹੈ ਮਨੁੱਖੀ ਆਜ਼ਾਦੀ, ਤਰਕ ਅਤੇ ਸਬੂਤ। Atheism ਵਿੱਚ ਵੱਖ-ਵੱਖ ਕਿਸਮਾਂ ਹਨ। ਕੁਝ ਲੋਕ ਪੂਰਨ Atheism ਰੱਖਦੇ ਹਨ, ਉਹ ਕਹਿੰਦੇ ਹਨ ਕਿ ਕੋਈ ਪ੍ਰਭੂ ਨਹੀਂ। ਕੁਝ ਲੋਕ ਐਗਨੋਸਟਿਕ ਰੁਖ ਰੱਖਦੇ ਹਨ, ਉਹ ਕਹਿੰਦੇ ਹਨ ਕਿ ਸਾਨੂੰ ਨਹੀਂ ਪਤਾ ਕਿ ਰੱਬ ਹੈ ਜਾਂ ਨਹੀਂ ਅਤੇ ਇਹ ਜਾਣਨਾ ਵੀ ਸੰਭਵ ਨਹੀਂ ਹੈ। ਕੁਝ ਲੋਕ ਧਾਰਮਿਕ ਪਰੰਪਰਾਵਾਂ ਦਾ ਆਦਰ ਕਰਦੇ ਹਨ, ਪਰ ਅਲੌਕਿਕ ਦਾਅਵਿਆਂ ਤੇ ਵਿਸ਼ਵਾਸ ਨਹੀਂ ਰੱਖਦੇ। Atheism ਦਾ ਮਕਸਦ ਕਿਸੇ ਨੂੰ ਬੁਰਾ ਕਹਿਣਾ ਜਾਂ ਕਿਸੇ ਦੀ ਨਿੰਦਿਆ ਕਰਨਾ ਨਹੀਂ ਹੈ। ਉਹ ਸਿਰਫ ਤਰਕ ਦੀ ਚਾਨਣ ਵਿੱਚ ਸਹੀ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਕਈ ਵਾਰ ਲੋਕ ਮੰਨਦੇ ਹਨ ਕਿ Atheism ਜੀਵਨ ਦਾ ਕੋਈ ਨੈਤਿਕ ਆਧਾਰ ਨਹੀਂ ਹੁੰਦਾ, ਪਰ ਇਤਿਹਾਸ ਤੇ ਦਰਸ਼ਨ ਦੱਸਦਾ ਹੈ ਕਿ ਨੈਤਿਕਤਾ ਸਿਰਫ ਧਾਰਮਿਕ ਹੁਕਮਾਂ ਤੋਂ ਨਹੀਂ ਆਉਂਦੀ। ਇਹ ਮਨੁੱਖੀ ਅਨੁਭਵ, ਹਮਦਰਦੀ, ਸਮਾਜਿਕ ਸਹਿਯੋਗ ਤੇ ਜੀਵਨ ਦੇ ਸਾਂਝੇ ਮੁੱਲਾਂ ਤੋਂ ਪੈਦਾ ਹੁੰਦੀ ਹੈ। ਨਾਸਤਿਕ ਅਕਸਰ ਕਹਿੰਦੇ ਹਨ ਕਿ ਸੱਚੀ ਨੇਕੀ ਉਹ ਹੈ ਜੋ ਡਰ ਕਰਕੇ ਨਹੀਂ, ਸਹੀ ਹੋਣ ਕਰਕੇ ਕੀਤੀ ਜਾਵੇ। ਆਧੁਨਿਕ ਦੌਰ ਵਿੱਚ ਨਾਸਤਿਕਤਾ ਨੇ ਇੱਕ ਵੱਖਰਾ ਰੂਪ ਲਿਆ ਹੈ। ਇੰਟਰਨੈਟ, ਖੁੱਲ੍ਹੀ ਚਰਚਾ ਤੇ ਵਿਗਿਆਨ ਦੇ ਅੱਗੇ ਵਧਣ ਨਾਲ ਇਹ ਵਿਚਾਰ ਹਰ ਦੇਸ਼, ਹਰ ਭਾਸ਼ਾ ਵਿੱਚ ਲੋਕਾਂ ਤੱਕ ਪਹੁੰਚਿਆ ਹੈ। ਲੋਕ ਹੁਣ ਖੁੱਲ੍ਹ ਕੇ ਆਪਣੇ ਸਵਾਲ ਪੁੱਛਦੇ ਹਨ। ਜੇ ਕੋਈ ਚੀਜ਼ ਨੂੰ ਸਬੂਤ ਨਹੀਂ ਮਿਲਦਾ, ਤਾਂ ਉਸ ਵਿੱਚ ਵਿਸ਼ਵਾਸ ਕਿਉਂ ਕੀਤਾ ਜਾਵੇ? ਜੇ ਕੁਦਰਤ ਆਪਣੇ ਨਿਯਮਾਂ ਨਾਲ ਚੱਲਦੀ ਹੈ, ਤਾਂ ਅਲੌਕਿਕ ਦਖਲ ਦੀ ਲੋੜ ਕਿਉਂ? Atheism ਇਹ ਨਹੀਂ ਕਹਿੰਦਾ ਕਿ ਧਰਮ ਬੇਕਾਰ ਹੈ ਜਾਂ ਧਾਰਮਿਕ ਲੋਕ ਗਲਤ ਹਨ। ਉਸ ਦਾ ਰੁਖ ਕੇਵਲ ਇਹ ਹੁੰਦਾ ਹੈ ਕਿ ਕੋਈ ਵੀ ਦਾਅਵਾ, ਚਾਹੇ ਉਹ ਧਾਰਮਿਕ ਹੋਵੇ ਜਾਂ ਵਿਗਿਆਨਿਕ, ਉਸ ਨੂੰ ਸਬੂਤ, ਤਰਕ ਤੇ ਤਜਰਬੇ ਨਾਲ ਪਰਖਿਆ ਜਾਣਾ ਚਾਹੀਦਾ ਹੈ। ਇਹ ਮਨੁੱਖ ਨੂੰ ਅੰਧ ਵਿਸ਼ਵਾਸ ਤੋਂ ਦੂਰ ਕਰਦਾ ਹੈ ਅਤੇ ਵਿਚਾਰਸ਼ੀਲ ਬਣਾਉਂਦਾ ਹੈ। ਸਮਾਜਿਕ ਤੌਰ ਤੇ ਵੀ Atheism ਇੱਕ ਮੁਹਿੰਮ ਜਿਹਾ ਬਣ ਗਿਆ ਹੈ। ਇਸ ਨੇ ਲੋਕਾਂ ਨੂੰ ਇਹ ਸਮਝ ਦਿੱਤੀ ਹੈ ਕਿ ਜੇ ਜੀਵਨ ਵਿੱਚ ਕੋਈ ਮਕਸਦ ਚਾਹੀਦਾ ਹੈ, ਤਾਂ ਉਹ ਅੰਦਰੋਂ ਲੱਭੋ। ਜੇ ਖੁਸ਼ੀ ਚਾਹੀਦੀ ਹੈ, ਤਾਂ ਉਹ ਆਪਣੇ ਕੰਮ, ਆਪਣੇ ਰਿਸ਼ਤਿਆਂ ਤੇ ਆਪਣੇ ਉਪਰਾਲਿਆਂ ਵਿੱਚ ਲੱਭੋ। ਜੇ ਨੈਤਿਕਤਾ ਚਾਹੀਦੀ ਹੈ, ਤਾਂ ਉਹ ਮਨੁੱਖੀ ਹਮਦਰਦੀ, ਸਮਾਜਿਕ ਇਨਸਾਫ ਤੇ ਸੱਚ ਦੀ ਲੋੜ ਤੋਂ ਆਉਂਦੀ ਹੈ। ਅੱਜ Atheism ਕਿਸੇ ਇੱਕ ਸਮੂਹ ਦੀ ਸੋਚ ਨਹੀਂ ਹੈ। ਇਹ ਵਿਭਿੰਨਤਾ ਨਾਲ ਭਰੀ ਇੱਕ ਵੱਡੀ ਪ੍ਰਵਿਰਤੀ ਹੈ। ਕੁਝ ਲੋਕ ਤਰਕ ਦੇ ਰਾਹੀਂ ਇਸ ਦੀ ਵੱਲ ਆਉਂਦੇ ਹਨ, ਕੁਝ ਨਿੱਜੀ ਤਜਰਬਿਆਂ ਕਰਕੇ, ਕੁਝ ਵਿਗਿਆਨ ਦੀ ਪੜ੍ਹਾਈ ਕਰਕੇ। ਪਰ ਸਭ ਵਿੱਚ ਇੱਕ ਗੱਲ ਸਾਂਝੀ ਹੈ, ਉਹ ਸੱਚ ਨੂੰ ਖੋਜਣ ਦੀ ਇੱਛਾ ਅਤੇ ਇਹ ਵਿਸ਼ਵਾਸ ਕਿ ਹਰ ਫੈਸਲਾ ਤਰਕ ਤੇ ਸਬੂਤ ਦੇ ਆਧਾਰ ਤੇ ਹੋਣਾ ਚਾਹੀਦਾ ਹੈ। ਇਸ ਦ੍ਰਿਸ਼ਟੀ ਨਾਲ ਮਨੁੱਖ ਜੀਵਨ ਦੀ ਕੀਮਤ ਨੂੰ ਹੋਰ ਡੂੰਘਾਈ ਨਾਲ ਸਮਝਣ ਲੱਗ ਪੈਂਦਾ ਹੈ।
ਜਦੋਂ ਮਨੁੱਖ ਨਹੀਂ ਮੰਨਦਾ ਕਿ ਮਰਨ ਤੋਂ ਬਾਅਦ ਕੋਈ ਅਲੌਕਿਕ ਇਨਾਮ ਜਾਂ ਸਜ਼ਾ ਮਿਲੇਗੀ, ਤਾਂ ਜੀਵਨ ਨੂੰ ਹੋਰ ਜ਼ਿਆਦਾ ਮਹੱਤਵ ਦਿੰਦਾ ਹੈ। ਹਰ ਦਿਨ ਦਾ ਮੁੱਲ ਵੱਧ ਜਾਂਦਾ ਹੈ, ਹਰ ਰਿਸ਼ਤੇ ਦੀ ਅਹਿਮੀਅਤ ਵੱਧ ਜਾਂਦੀ ਹੈ, ਹਰ ਕੰਮ ਦਾ ਅਸਰ ਵੱਡਾ ਲੱਗਦਾ ਹੈ, ਕਿਉਂਕਿ ਇਹੀ ਜੀਵਨ ਸਭ ਕੁਝ ਹੈ। ਅੰਤ ਵਿੱਚ Atheism ਇੱਕ ਜੀਵਨ ਦ੍ਰਿਸ਼ਟੀ ਹੈ ਜਿਹੜੀ ਮਨੁੱਖ ਨੂੰ ਆਪਣੇ ਵਿਚਾਰਾਂ, ਆਪਣੇ ਤਰਕ ਤੇ ਆਪਣੇ ਦਿਲ ਦੀ ਸੁਣਨ ਦੀ ਹਿੰਮਤ ਦਿੰਦੀ ਹੈ। ਇਹ ਕਹਿੰਦੀ ਹੈ ਕਿ ਸੱਚ ਦੀ ਖੋਜ ਕਦੇ ਮੁੱਕਦੀ ਨਹੀਂ ਅਤੇ ਹਰ ਮਨੁੱਖ ਨੂੰ ਹੱਕ ਹੈ ਕਿ ਉਹ ਸਵਾਲ ਪੁੱਛੇ, ਸੋਚੇ, ਫਿਰ ਨਤੀਜੇ ਤੇ ਪਹੁੰਚੇ। ਨਾਸਤਿਕਤਾ ਸਿਰਫ ਰੱਬ ਨਹੀਂ ਹੈ ਕਹਿਣਾ ਨਹੀਂ। ਇਹ ਜਗਤ ਨੂੰ ਸਮਝਣ ਲਈ ਸਾਨੂੰ ਤਰਕ, ਸਬੂਤ ਅਤੇ ਹਮਦਰਦੀ ਦੀ ਲੋੜ ਹੈ, ਇਹ ਕਹਿਣਾ ਹੈ। ਇਹ ਇੱਕ ਆਵਾਜ਼ ਹੈ ਜੋ ਇਤਿਹਾਸ ਦੇ ਹਰ ਮੋੜ ਤੇ ਸੁਣਨ ਨੂੰ ਮਿਲਦੀ ਹੈ, ਕਦੇ ਸ਼ੱਕ ਦੀ, ਕਦੇ ਖੋਜ ਦੀ, ਕਦੇ ਆਜ਼ਾਦੀ ਦੀ। ਅੰਤ ਵਿੱਚ ਸਵਾਲ ਇਹ ਹੈ ਕਿ ਮਨੁੱਖ ਆਪਣੇ ਜੀਵਨ ਨੂੰ ਕਿਵੇਂ ਸਮਝਦਾ ਤੇ ਜੀਂਦਾ ਹੈ, ਅਤੇ ਉਸੇ ਰਾਹ ਤੇ Atheism ਇੱਕ ਚਾਨਣ ਰੱਖਦਾ ਹੈ, ਸ਼ੱਕ ਦੀ ਨਹੀਂ ਪਰ ਸਪਸ਼ਟਤਾ ਦੀ, ਡਰ ਦੀ ਨਹੀਂ ਪਰ ਹਿੰਮਤ ਦੀ, ਵਿਰੋਧ ਦੀ ਨਹੀਂ ਪਰ ਤਰਕ ਦੀ। ਦੋਸਤੋ, ਇਹ ਸੀ ਇੱਕ ਛੋਟੀ ਜਿਹੀ ਯਾਤਰਾ Atheism ਤੇ Agnosticism ਦੀ ਸਮਝ ਵੱਲ। Agnosticism ਉਹ ਦਰਸ਼ਨ ਹੈ ਜੋ ਕਹਿੰਦਾ ਹੈ ਕਿ ਰੱਬ ਦੇ ਅਸਤਿਤਵ ਜਾਂ ਰੱਬ ਬਾਰੇ ਜਾਣਕਾਰੀ ਅਸੰਭਵ ਹੈ। ਉਹਨਾਂ ਦਾ ਸਟੈਂਡ ਇਹ ਹੈ ਕਿ ਪਰਮਾਤਮਾ ਹੋ ਵੀ ਸਕਦਾ ਹੈ ਜਾਂ ਨਹੀਂ ਵੀ ਹੋ ਸਕਦਾ, ਪਰ ਇਹ ਯਕੀਨੀ ਤੌਰ ਤੇ ਜਾਣਨਾ ਸੰਭਵ ਨਹੀਂ ਹੈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਚੈਨਲ ਹਰਪ੍ਰੀਤ ਤੇ ਇੱਕ ਨਵੀਂ ਕਹਾਣੀ, ਇੱਕ ਨਵੇਂ ਵਿਚਾਰ ਨਾਲ। ਧੰਨਵਾਦ ਅਤੇ ਧਿਆਨ ਰੱਖਣਾ।